ਅੱਜ ਕੱਲ ਦੀ ਨੌਜਵਾਨ ਪੀੜੀ ਵਿੱਚ ਗੁੱਸਾ ਇੰਨਾ ਵਧ ਗਿਆ ਹੈ ਕਿ ਉਹ ਮਾਮੂਲੀ ਜਿਹੀ ਗੱਲ ਤੇ ਵੱਡੀਆਂ-ਵੱਡੀਆਂ ਲੜਾਈਆਂ ਕਰਨ ਦੀ ਤਿਆਰ ਹੋ ਜਾਂਦੇ ਹਨ। ਬਾਅਦ ਵਿੱਚ ਪਰਿਵਾਰ ਸਮੇਤ ਖੁਦ ਨੂੰ ਪਛਤਾਉਣਾ ਪੈਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਦੇ ਥਾਣਾ ਕੈਂਟ ਇਲਾਕੇ ਵਿੱਚ ਸਾਹਮਣੇ ਆਇਆ ਹੈ ਜਿੱਥੇ ਪੁਲਿਸ ਨੇ 5 ਵਿਅਕਤੀਆਂ ਨੂੰ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਅਤੇ ਮਾਮਲਾ ਦਰਜ ਕਰਕੇ ਬਾਕੀ ਦੋਸ਼ੀਆਂ ਦੀ ਪਾਲ ਸ਼ੁਰੂ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇ ਪੁਲਿਸ ਨੂੰ ਮੌਕੇ ਤੇ ਨਾ ਪਤਾ ਲੱਗਦਾ ਤਾਂ ਕੋਈ ਵੱਡੀ ਘਟਨਾ ਵਾਪਰ ਜਾਣੀ ਸੀ ਇਹ ਸਾਨੂੰ ਕੱਲ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਕੁਝ ਲੜਕੇ ਨੇ ਜਿੱਦਾਂ ਕਿ ਭੋਖੜੇ ਪਿੰਡ ਦੇ ਤੇ ਹੋਰ ਨੇੜੇ ਨੇੜੇ ਪਿੰਡਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਆਪਸੀ ਇੱਕ ਟਾਈਮ ਬੰਨ ਕੇ ਉੱਥੇ ਕੋਈ ਲੜਾਈ ਝਗੜਾ ਕੀਤਾ ਹੈਗਾ ਤੇ ਜਿਸ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਤੁਰੰਤ ਮੁਕਦਮਾ ਦਰਜ ਕੀਤਾ ਤੇ ਥਾਣਾ ਕੈਂਟ ਦੀ ਟੀਮ ਨੇ ਇਮੀਡੀਏਟਲੀ ਉੱਥੇ ਰੇਡ ਕੀਤੀ ਰੇਡ ਕਰਕੇ ਅਸੀਂ ਮੌਕੇ ਤੇ ਅਸੀਂ ਜਿਹੜੇ ਸੀ ਉਹ ਪੰਜ ਜਿਹੜੇ ਲੜਕੇ ਨੇ ਉਹ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਉਸ ਸਬੰਧੀ ਅਸੀਂ ਥਾਣਾ ਕੈਂਟ ਵਿਖੇ 64/25 ਮੁਕੱਦਮਾ ਦਰਜ ਕਰ ਲਿਆ ਜਿਹਦੇ ਵਿੱਚ 10 ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ ਤੇ ਬਾਕੀ ਕੋਈ ਹਾਂ ਪਛਾਤੇ ਨੇ ਤੇ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ ਉਹਨਾਂ ਕੋਲੋਂ ਸਿੱਕ ਤਾਂ ਵਰਨਾ ਕਾਰਡ ਹੈ ਜਿਹਦੇ ਤੇ ਉਹ ਲੜਾਈ ਝਗੜਾ ਕਰਨਾ ਸੀ ਉਹ ਵੀ ਬਰਾਮਦ ਕਰਨ ਲਈ ਅਤੇ ਉਸ ਤੋਂ ਇਲਾਵਾ ਉਹਨਾਂ ਕੋਲੇ ਤੇਜ਼ ਤਾਰ ਮਾਰੂ ਹਥਿਆਰ ਸੀਗੇ ਜਿਵੇਂ ਗਦਾਸੇ ਸੀ ਕਿਰਪਾਨਾਂ ਸੀ ਹੋਰ ਡਾਂਗਾ ਵਗੈਰਾ ਸੀ ਹੋਰ ਇਸ ਤਰੀਕੇ ਦਾ ਉਹਨਾਂ ਕੋਲ ਸੀਗਾ ਤੇ ਅਸੀਂ ਉਹ ਵੀ ਉਹਨਾਂ ਤੋਂ ਰਿਕਵਰ ਕਰ ਲਿਆ ਹਾਂ ਹਾਂਜੀ ਜਿਹੜੇ ਇਹ ਦੇਖ ਇਹਨਾਂ ਨੇ ਟਾਈਮ ਤਾਂ ਜਿਹੜਾ ਬੰਨ ਕੀਤਾ ਸੀ ਇਹ ਥਾਣਾ ਕੈਟੇਡਰੀਆ ਵਿੱਚੋਂ ਅਸੀਂ ਇਹ ਗ੍ਰਿਫਤਾਰ ਕੀਤੇ ਨੇ ਪਰ ਇਹਨਾਂ ਦਾ ਟਾਈਮ ਪਹਿਲਾਂ ਬੰਨਿਆ ਸੀਗਾ ਉਹ ਪਰਲ ਦੀ ਜਗ੍ਹਾ ਹੈਗੀ ਆ ਖਾਲੀ ਜਗ੍ਹਾ ਹੈਗੀ ਉੱਥੋਂ ਦਾ ਟਾਈਮ ਬੰਨਿਆ ਸੀਗਾ ਕਿ ਆਪਸ 'ਚ ਹੀ ਮੁੰਡੇ ਸੀ ਇਹਨਾਂ ਦੀ ਕਿਸੇ ਵਜ੍ਹਾ ਕਰਕੇ ਆਪਸੀ ਕੋਈ ਲੜਾਈ ਸੀ ਉਸ ਦਾ ਟਾਈਮ ਬੰਨ ਕੇ ਉਹ ਲੜਾਈ ਝਗੜਾ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਮਕਦਮੇ ਵਿੱਚ ਇਹਨਾਂ ਦੇ ਬਿਆਨ ਤੱਕ ਲਿਆ ਮੁਕੱਦਮਾ ਹੁਣ ਅਸੀਂ ਇਹਨਾਂ ਦੇ ਦਰਜ ਕੀਤਾ ਹੈ ਜੀ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਸਾਰਾ ਕੇਸ ਇਹਨਾਂ ਦਾ ਪਾਸਟ ਰਿਕਾਰਡ ਕੀ ਹੈਗਾ ਤੇ ਜਿਨ੍ਹਾਂ ਨਾਲ ਕੋਈ ਹੋਰ ਲੜਾਈ ਝਗੜਾ ਕਰ ਰਹੇ ਸੀਗੇ ਉਹ ਵੀ ਕੌਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ ਤੇ ਇਸ ਤੋਂ ਲੱਗੋ ਸਾਡੀ ਇਹ ਮੀਡੀਆ ਰਾਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਜੀ ਇੱਕ ਆਪਣੇ ਬੱਚਿਆਂ ਨੂੰ ਕੋਈ ਇਸ ਤਰੀਕੇ ਦੀਆਂ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਸ ਤਰੀਕੇ ਦੀਆਂ ਇਹ ਗਤੀਵਿਧੀਆਂ ਹੈਗੀਆਂ ਇਹਨਾਂ ਤੋਂ ਗਰੇਜ ਕੀਤਾ ਜਾਵੇ ਕਿਉਂਕਿ ਜਿਸ ਤਰੀਕੇ ਦੇ ਉਹਨਾਂ ਕੋਲੋਂ ਹਥਿਆਰ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਇਮੀਡੀਏਟ ਪ ਤੇ ਅਗਰ ਇਸ ਤਰ੍ਹਾਂ ਦੀ ਕੋਈ ਹੋ ਜਾਂਦੀ ਤਾਂ ਹੋਰ ਵੀ ਜਿਹੜੀ ਮਾੜੀ ਘਟਨਾ ਸੀ ਉਹ ਵੀ ਅਮਲ ਵਿੱਚ ਆ ਸਕਦੀ ਸੀ ਇਸ ਕਰਕੇ ਪੇਰੈਂਟਸ ਨੂੰ ਵੀ ਸਾਡੀ ਇਹੀ ਅਪੀਲ ਹੈ ਵੀ ਬੱਚਿਆਂ ਨੂੰ ਸਮਝਾਇਆ ਜਾਵੇ ਖਾਸ ਧਿਆਨ ਰੱਖਿਆ ਜਾਵੇ ਤਾਂ ਜੋ ਇਦਾਂ ਦੀਆਂ ਕੋਈ ਇਨਸੀਡੈਂਟਸ ਆ ਉਹਨਾਂ ਨੂੰ ਪਹਿਲਾਂ ਹੀ ਪ੍ਰੀਵੈਂਟ ਕੀਤਾ ਜਾ ਸਕੇ ਸਿੱਧੀ ਪਾਰਟੀ ਦੇ ਕਿਸੇ ਰਿਐਕਸ਼ਨ ਲੈ ਜਾਓਗੇ ਬਿਲਕੁਲ ਜੀ ਸਾਰਿਆਂ ਤੇ ਅਸੀਂ ਇਸੇ ਕਰਕੇ 10 ਜਾਣਿਆਂ ਤੇ ਅਸੀਂ ਭਾਈ ਨੇ ਮੁਕਦਮਾ ਦਰਜ ਕੀਤਾ ਜੀ ਬਾਕੀ ਅਣਪਛਾਤੇ ਰੱਖੇ ਨੇ ਤੇ ਜਿੱਦਾਂ ਹੀ ਅਸੀਂ ਸਾਰਿਆਂ ਨੂੰ ਅਰੈਸਟ ਕਰਾਂਗੇ ਜਿਹੜੇ ਅਣਪਛਾਤੇ ਨੇ ਉਹ ਵੀ ਆਇਡੈਂਟੀਫਾਈ ਕਰਾਂਗੇ ਆਇਡੈਂਟੀਫਾਈ ਕਰਕੇ ਸਾਰਿਆਂ ਤੇ ਸਖਤ ਤੋਂ ਸਖਤ ਅਸੀਂ ਕਾਰਵਾਈਆਂ ਵਿੱਚ ਦੇਖੋ ਜੋ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਉਹ ਇਹੀ ਸਾਹਮਣੇ ਆਇਆ ਹੈ ਕਿ ਇਹਨਾਂ ਦੇ ਆਪਸੀ ਜਿੱਦਾਂ ਕੋਈ ਪਿੰਡਾਂ ਦੇ ਵਿੱਚ ਕਿਸੇ ਦੀ ਮਾੜੀ-ਮੋਟੀ ਮੁੰਡਿਆਂ ਦੀ ਆਪਸੀ ਕੋਈ ਲੜਾਈ ਠ ਹੁੰਦੀ ਆ ਉਹ ਹੁੰਦੀ ਆ ਉਦਾਂ ਦਾ ਹੀ ਸੀਗਾ ਤੇ ਬਸ ਇਦਾਂ ਹੀ ਇਹਨਾਂ ਨੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਨਜਾਨਪੋਣੇ ਜਾਂ ਬਚਪਨੇ ਦੇ ਵਿੱਚ ਜਿੱਦਾਂ ਮੁੰਡੇ ਕਰਦੇ ਆ ਟਾਈਮ ਬੰਦ ਲਿਆ ਟਾਈਮ ਇਹਨਾਂ ਨੇ ਉੱਥੇ ਮਾਰੂ ਹਥਿਆਰ ਲੈ ਕੇ ਆਏ ਸੀਗੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਐਗਜੈਕਟ ਵਜ੍ਹਾ ਰੰਜਿਸ਼ ਕੀ ਸੀਗੀ ਤਾਂ ਅਕੋਰਡਿੰ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ